ਜੈ ਸ਼੍ਰੀ ਸ਼ਾਮ ਜੀ, ਮੇਰਾ ਨਾਮ ਕਮਤੇਸ਼ ਹੈ ਜੀ।
ਕੀ ਅਹੁਦਾ ਤੁਹਾਡੇ ਕੋਲ ਸ਼ਾਮ ਪ੍ਰਚਾਰ ਦਾ?
ਮੇਰੇ ਕੋਲੇ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਜੀ।
ਜਿਹੜਾ ਖਾਟੂ ਸ਼ਾਮ ਲਾਠੀਚਾਰਜ ਕੀਤਾ ਦੁਕਾਨਦਾਰਾਂ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ, ਇਹ ਬਹੁਤ ਨਿੰਦਨੀय ਘਟਨਾ ਹੈ ਜੀ। ਅੱਜ ਖਾਟੂ ਸ਼ਾਮ ਜੋ ਹੈ ਪੂਰੀ ਦੁਨੀਆ ਦੇ ਵਿੱਚ ਇੱਕ ਧਾਰਮਿਕ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ ਔਰ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਭਗਤ ਨੇ ਉੱਥੇ ਸ਼ਾਮ ਪ੍ਰੇਮੀ ਪਹੁੰਚਦੇ ਨੇ, ਬਾਬਾ ਜੀ ਅੱਗੇ ਆਪਣੀ ਅਰਦਾਸ ਲਾਉਂਦੇ ਨੇ। ਔਰ ਇਹ ਘਟਨਾ ਜਿਹੜੀ ਹੋਈ ਹੈ, ਇਹਦੇ ਨਾਲ ਉਹਨਾਂ ਪ੍ਰੇਮੀਆਂ ਦੀ ਜਿਹੜੇ ਆਸਥਾ ਨੂੰ ਠੇਸ ਪਹੁੰਚੀ ਹੈ। ਕਿਸੇ ਵੀ ਇਸੇ ਤਰ੍ਹਾਂ ਦੀ ਜਿਹੜੀ ਕੋਈ ਘਟਨਾ ਹੁੰਦੀ ਹੈ, ਉਹਦਾ ਜਿਹੜਾ ਪ੍ਰਭਾਵ ਹੈ ਉਹ ਭਗਤਾਂ ਦੀ ਆਸਥਾ ਦੇ ਉੱਪਰ ਪੈਂਦਾ ਹੈ। ਤਾਂ ਇਹ ਹੈ ਜੀ ਵੀ ਇਹ ਘਟਨਾ ਦੁਬਾਰਾ ਨਾ ਹੋਵੇ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਔਰ ਖਾਟੂ ਸ਼ਾਮ ਜੀ ਮੰਦਿਰ ਦੀ ਜਿਹੜੀ ਕਮੇਟੀ ਨੂੰ ਚਾਹੀਦਾ ਹੈ ਕਿ ਉਹ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਇਸ ਦੀ ਸਜ਼ਾ ਦਿੱਤੀ ਜਾਵੇ।
ਜੀ।
ਜਿਹੜੇ ਚਾਰ ਨਾਮ ਉੱਥੇ ਚਾਰ ਬੰਦੇ ਫੜੇ ਨੇ ਜਾਂ ਹੋਰ ਨੇ, ਉਹ ਚਾਰੋਂ ਦੀ ਪਹਿਚਾਣ ਜਿਹੜੀ ਕਰਾਈ ਗਈ ਹੈ, ਉਹ ਬਾਹਰਲੇ ਨੇ। ਇੱਕ ਸਵਾਈ ਮਾਧੋਪੁਰ ਦਾ ਬੋਲ ਰਹੇ ਹੈ, ਇੱਕ ਕਿਤੋਂ ਦਾ ਬੋਲ ਰਿਹਾ, ਇੱਕ ਬਿਹਾਰ ਤੋਂ ਹੈ। ਤਾਂ ਮੈਨੂੰ ਲੱਗਦਾ ਵੀ ਇਹ ਚਾਰੇ ਦੁਕਾਨਦਾਰਾਂ ਦੇ ਮੁਲਾਜ਼ਮ ਨੇ, ਦੁਕਾਨਦਾਰ ਨਹੀਂ ਫੜੇ ਜਿਨ੍ਹਾਂ ਦੇ ਉੱਪਰ ਪਰਚੇ ਹੋਏ ਆ। ਤਾਂ ਕਿੰਨਾਂ ਦੇ ਕਹਿਣ ਤੇ ਦੁਕਾਨਦਾਰਾਂ ਦੇ ਹੋਏ ਆ, ਇਹ ਪੂਰਾ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਔਰ ਭਗਤਾਂ ਨੂੰ ਇਹ ਹੌਸਲਾ ਮਿਲਣਾ ਚਾਹੀਦਾ ਵੀ ਜੇ ਅਸੀਂ ਕੱਲ੍ਹ ਨੂੰ ਖਾਟੂ ਜੀ ਜਾਂਦੇ ਹਾਂ ਤਾਂ ਸਾਡੇ ਨਾਲ ਕੋਈ ਵੀ ਧੱਕਾ ਨਹੀਂ ਹੋਏਗਾ।
ਠੀਕ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਦੇਵਰਾਜ ਬੁਮਰਾ, ਮੌੜ ਮੰਡੀ, ਪੰਜਾਬ।
ਜਿਹੜੀ ਖਾਟੂ ਸ਼ਾਮ ਹੋਇਆ ਹੈ, ਲਾਠੀਚਾਰਜ ਕੀਤੀ ਗਈ ਦੁਕਾਨਦਾਰਾਂ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਖਾਟੂ ਸ਼ਾਮ ਦੇ ਦਰਸ਼ਨਾਂ ਦੇ ਲਈ ਗਏ ਹੋਏ ਸ਼ਾਮ ਪ੍ਰੇਮੀਆਂ ਦੇ ਨਾਲ ਭਾਰੀ ਬਰਸਾਤ ਦੇ ਪ੍ਰਕੋਪ ਤੋਂ ਬਚਣ ਦੇ ਲਈ ਦੁਕਾਨਾਂ ਦੇ ਵਿੱਚ ਥੋੜ੍ਹਾ ਜਿਹਾ ਆਰਾਮ ਕਰਨ ਦੇ ਲਈ ਰੁਕੇ ਹੋਏ ਸ਼ਰਧਾਲੂਆਂ ਦੇ ਉੱਪਰ, ਸ਼ਾਮ ਪ੍ਰੇਮੀਆਂ ਦੇ ਉੱਪਰ ਉਹਨਾਂ ਲੋਕਾਂ ਨੇ ਜੋ ਕੁੱਟਮਾਰ ਕੀਤੀ ਹੈ, ਬੇਤਹਾਸ਼ਾ ਪਿੱਛਾ ਕਰਕੇ ਵੀ ਕੁੱਟਮਾਰ ਕੀਤੀ ਹੈ, ਮੈਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਇਹ ਕਿਸੇ ਸ਼ਾਮ ਪ੍ਰੇਮੀ ਦਾ ਕੰਮ ਨਹੀਂ। ਇਸ ਕਿਸਮ ਦੀ ਹਰਕਤਾਂ ਖਾਟੂ ਸ਼ਾਮ ਦੇ ਪ੍ਰੇਮੀਆਂ ਨੂੰ ਬਹੁਤ ਹੀ ਦਿਲਾਂ ਨੂੰ ਚੁਭਦੀਆਂ ਨੇ। ਪ੍ਰਸ਼ਾਸਨ ਨੂੰ ਇਸ ਉੱਪਰ ਸੰਗਿਆਨ ਲੈ ਕੇ ਦੋਸ਼ੀਆਂ ਨੂੰ ਵਾਜਬ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤੇ ਹਰ ਸ਼ਾਮ ਪ੍ਰੇਮੀ ਦਾ ਜਿਹੜਾ ਹੈ, ਉੱਥੇ ਦਰਸ਼ਨ ਕਰਨ ਦਾ ਜਿਹੜਾ ਹੱਕ ਹੈ, ਉਸ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਹੈ। ਸੁਰੱਖਿਆ ਦੀ ਜ਼ਾਮਨੀ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ।